ਵਾਹ ਨੀ ਸਰਕਾਰੇ, ਪੰਜਾਬ ਨੂੰ ਲੁੱਟਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਹੁਣ ਕਿੰਨਾ ਕੁ ਮੂਰਖ ਬਣਾਇਆ ਜਾਵੇਗਾ, ਕਿੰਨਾ ਕੁ ਪੰਜਾਬ ਨੂੰ ਖਾਇਆ ਜਾਵੇਗਾ? ਇਹ ਬਿਆਨ ਰਾਜ ਸਿੰਘ ਖਾਲਸਾ ਦੇ ਵੱਲੋਂ ਦਿੱਤੇ ਗਏ ਨੇ। ਦੱਸ ਦਈਏ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਕਿਹਾ ਹੈ ਕਿ ਜਿਹੜੀਆਂ ਮਸ਼ਹੂਰੀਆਂ ਚੱਲ ਰਹੀਆਂ ਨੇ, ਉਹ ਵੀ ਯੂਪੀ ਦੇ ਬੰਦਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ ਤੇ ਲਗਾਤਾਰ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਰਾਜ ਸਿੰਘ ਖਾਲਸਾ ਦੇ ਵੱਲੋਂ ਸਾਧੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਰਾਜ ਸਿੰਘ ਖਾਲਸਾ ਦਾ ਹੋਰ ਕੀ ਕਹਿਣਾ ਹੈ।
ਵਾਹ ਨੀ ਸਰਕਾਰੇ ਵਾਹ, ਬਲਹਾਰੇ ਜਾਈਏ ਤੇਰੇ ਤੋਂ, ਜੋ ਪੰਜਾਬ ਨੂੰ ਲੁੱਟਣ ਦੇ ਵਿੱਚ ਕੋਈ ਕਸਰ ਹੀ ਨਹੀਂ ਛੱਡ ਰਹੀ। ਐਦਾਂ ਦੀ ਸਰਕਾਰ ਮੈਂ ਆਪਣੀ ਉਮਰ 'ਚ ਪਹਿਲੀ ਵਾਰ ਦੇਖੀ ਹੈ। ਇੱਥੇ ਬਾਦਲ ਕੇ ਲੁੱਟ ਕੇ ਖਾ ਗਏ, ਆਪਣੇ ਘਰ ਬਣਾ ਗਏ, ਉਹ ਪੰਜਾਬ 'ਚ ਹੀ ਹੈ। ਕੈਪਟਨ ਹੋਰੀ ਲੁੱਟ ਗਏ ਪੰਜਾਬ ਨੂੰ, ਉਹ ਪੰਜਾਬ 'ਚ ਹੀ ਹੈ। ਆਹ ਸਰਕਾਰ ਪਹਿਲੀ ਹੈ ਜਿਹੜਾ ਪੰਜਾਬ ਦਾ ਖਜ਼ਾਨਾ ਬਾਹਰਲੀਆਂ ਸਟੇਟਾਂ ਦੇ ਬੰਦਿਆਂ ਨੂੰ ਲੁਟਾ ਰਹੀ ਹੈ। ਬਾਹਰਲੇ ਲੋਕ ਆ ਕੇ ਸਾਡੇ ਪੰਜਾਬ ਦਾ ਖਜ਼ਾਨਾ ਲੁੱਟ ਰਹੇ ਨੇ। ਵਾਹ ਭਗਵੰਤ ਮਾਨਾ ਵਾਹ, ਐ ਨਕਾਬ ਪਾ ਕੇ ਝੂਠ ਦਾ ਲੋਕਾਂ ਨੂੰ ਜਜ਼ਬਾਤੀ ਕਰਕੇ, ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਸਰਕਾਰ ਤਾਂ ਬਣਾ ਗਿਆ, ਪਰ ਭਗਵੰਤ ਮਾਨਾ ਜਿਹੜੇ 2 ਸਾਲਾਂ ਦੇ ਵਿੱਚ ਤੂੰ ਕੰਮ ਕਰ ਗਿਆ, ਇਹ ਕੰਮ 70 ਸਾਲਾਂ 'ਚ ਵੀ ਨਹੀਂ ਹੋਏ। ਜਿੰਨੀ ਲੁੱਟ ਤੂੰ ਮਚਾ ਗਿਆ ਲੋਕਾਂ ਦੇ ਚਿਹਰੇ, ਆਪਦੇ ਚਿਹਰੇ ਤੇ ਨਕਾਬ ਪਾ ਕੇ, ਲੋਕਾਂ ਨੂੰ ਜਜ਼ਬਾਤੀ ਕਰਕੇ, ਲੋਕਾਂ ਨੂੰ ਚੁਟਕਲੇ ਸੁਣਾ ਕੇ, ਓਏ ਇੰਨੀ ਲੁੱਟ ਤਾਂ ਕਿਸੇ ਨੇ ਮਚਾਈ ਏ ਨਹੀਂ। ਅੱਜ ਤਾਂ ਮੈਂ ਸਬੂਤਾਂ ਸਮੇਤ ਆਇਆ। ਪਹਿਲਾਂ ਵੀ ਮੈਂ ਇੱਕ ਦਿਨ ਸਬੂਤਾਂ ਸਮੇਤ ਦੱਸਿਆ ਸੀ ਕਿ ਪੰਜਾਬ ਦਾ ਖਜ਼ਾਨਾ ਲੁੱਟਿਆ ਜਾ ਰਿਹਾ। ਓਏ 750 ਕਰੋੜ ਰੁਪਈਆ ਜਿਹੜਾ ਇਹਨਾਂ ਨੇ ਐਡ ਦਾ ਰੱਖਿਆ ਸੀ, ਉਹ ਕਿੱਥੇ ਜਾ ਰਿਹਾ ਹੈ? ਉਹ ਕਿਹੜੀ ਸਟੇਟ ਦੇ ਲੋਕਾਂ ਕੋਲ ਜਾ ਰਿਹਾ ਹੈ? ਉਹ ਕੌਣ ਬੰਦੇ ਆ ਜਿਹੜੇ ਲੈ ਕੇ ਜਾ ਰਹੇ ਨੇ? ਕੀ ਉਹਨਾਂ ਦੀਆਂ ਜਿਹੜੀਆਂ ਵੈਬਸਾਈਟਾਂ ਬਣਾਈਆਂ ਨੇ ਉਹ ਇੱਕ ਨੰਬਰ ਦੀਆਂ ਨੇ, ਉਹ ਸਹੀ ਨੇ, ਉਹ ਰੂਲ ਜਿਹੜੇ ਫੋਲੋ ਕਰਦੀਆਂ ਨੇ? ਉਹ ਸਾਰਾ ਕੁਝ ਮੈਂ ਤੁਹਾਨੂੰ ਦੱਸਦਾ। ਪਰ ਭਗਵੰਤ ਮਾਨਾ, ਆ ਜਿਹੜੇ ਤੂੰ ਦਿੱਲੀ ਤੋਂ ਲਿਆ ਕੇ ਬੰਦੇ ਸਾਡੇ ਸਿਰਾਂ ਤੇ ਬਿਠਾ ਦਿੱਤੇ ਆਦਿਲ ਵਰਗੇ, ਤੇ ਆਦਿਲ ਵਰਗਿਆਂ ਨੇ ਆਪਦੇ ਰਿਸ਼ਤੇਦਾਰ ਵਸ਼ਿਸ਼ਟ ਵਰਗੇ ਜੋ ਨੋਇਡਾ ਤੋਂ ਨੇ, ਯੂਪੀ ਤੋਂ ਨੇ, ਓਏ ਉਹਨਾਂ ਦਾ ਕੀ ਕਰੀਏ ਜਿਹੜੇ ਇੱਕ ਦਿਨ ਦਾ 3 ਲੱਖ ਰੁਪਇਆ ਇੱਕ ਐਡ ਤੋਂ ਤੇ 4-5 ਐਡਾਂ ਤੋਂ 15-20 ਲੱਖ ਰੁਪਇਆ ਇੱਕ ਦਿਨ ਦਾ ਜਾ ਰਿਹਾ ਉਹ ਇੱਕ ਬੰਦੇ ਨੂੰ। ਉਹ ਜਿਹਦਾ ਕੋਈ ਕੋਈ ਚੈਨਲ ਨਹੀਂ, ਕੋਈ ਵੈਬਸਾਈਟ ਤਕੜੀ ਨਹੀਂ, ਜਿਹਨੂੰ ਕੋਈ ਬੰਦਾ ਦੇਖਦਾ ਹੀ ਨਹੀਂ, ਤੇ ਉਹ ਜਾ ਕਿੱਥੇ ਰਿਹਾ ਭਗਵੰਤ ਮਾਨਾ? ਜਾ ਉੱਥੇ ਰਿਹਾ ਜਿੱਥੋਂ ਤੁਸੀਂ ਜੀਰੋ ਤੋਂ ਸਿਮਟ ਕੇ ਆਏ ਹੋ। ਲੋਕਾਂ ਨੇ ਤੁਹਾਨੂੰ ਮਨਜ਼ੂਰ ਹੀ ਨਹੀਂ ਕੀਤਾ, ਲੋਕਾਂ ਨੇ ਤੁਹਾਨੂੰ ਨੋਟਾਂ ਤੋਂ ਵੀ ਘੱਟ ਵੋਟ ਪਾਈ। ਇਹ ਤਾਂ ਉਹੀ ਕੰਮ ਹੋ ਰਿਹਾ ਪੰਜਾਬ ਦੇ ਨਾਲ, ਜਿਵੇਂ ਪਹਿਲਾਂ ਧਾੜਵੀ ਆਉਂਦੇ ਸੀ ਨਾ ਲੁੱਟਣ ਪੰਜਾਬ ਨੂੰ, ਤੇ ਉਹ ਜਿਹੜੇ ਇੱਥੋਂ ਦੇ ਪੰਜਾਬ ਵਾਲੇ ਹੁੰਦੇ ਸੀ ਉਹਨਾਂ ਨੂੰ ਹਿੱਸਾ ਦੇ ਜਾਂਦੇ ਸੀ। ਉਹ ਆਪ ਬੁਲਾਉਂਦੇ ਹੁੰਦੇ ਸੀ ਵੀ ਆਜੋ ਪੰਜਾਬ ਨੂੰ ਲੁੱਟ ਲਓ ਤੇ ਸਾਡਾ ਬਣਦਾ ਹਿੱਸਾ ਸਾਨੂੰ ਦੇ ਦਿਓ। ਓਏ ਉਹੀ ਕੰਮ ਅੱਜ ਵਾਲੇ ਆ ਧਾੜਵੀ ਆ ਅਬਦਾਲੀ ਵਰਗੇ ਨਵੇਂ ਜੰਮ ਪਿਆ ਮੱਛੇ ਰੰਗੜ ਵਰਗੇ, ਭਗਵੰਤ ਮਾਨ ਵਰਗੇ ਆ, ਜਿਹੜੇ ਦਿੱਲੀ ਵਾਲਿਆਂ ਨੂੰ ਸਾਦੇ ਆ ਤੇ ਦਿੱਲੀ ਵਾਲੇ ਯੂਪੀ ਬਿਹਾਰ ਵਾਲਿਆਂ ਨੂੰ ਸਾਦੇ ਆ ਤੇ ਲੁੱਟ ਕੇ ਜਾਂਦੇ ਆ ਤੇ ਹਿੱਸਾ ਆਪਦਾ ਦਿੱਲੀ ਵਾਲਿਆਂ ਨੂੰ ਜਾਇਆ ਜਾਂਦਾ। ਉਹ ਇਹਨਾਂ ਨੂੰ ਤਾਂ ਕੁਝ ਮਿਲ ਵੀ ਨਹੀਂ ਰਿਹਾ, ਪੰਜਾਬ ਵਾਲਿਆਂ ਨੂੰ ਤਾਂ ਕੁਝ ਮਿਲ ਹੀ ਨਹੀਂ ਰਿਹਾ। ਲੋ ਮੈਂ ਗੱਲ ਸ਼ੁਰੂ ਕਰ ਲਾਂ, ਬਾਹਲੀਆਂ ਗੱਲਾਂ ਕੀ ਮਾਰਾਂ, ਤੁਹਾਨੂੰ ਮੈਂ ਪਹਿਲਾਂ ਸਬੂਤ ਦਿਖਾਦਾ, ਫਿਰ ਗੱਲਬਾਤ ਸਾਰੀ ਕਰਦੇ ਆਂ ਆਪਾਂ। ਆਹ ਸਲਾਮ ਤੇਲਗੂ, ਇਹ ਤੇਲਗੂ ਦੇ ਵਿੱਚ ਐਡ ਦਿੱਤੀ ਗਈ ਹੈ, ਇਹ ਆਪਾਂ ਖੋਲਦੇ ਹਾਂ, ਦੇਖ ਸਕਦੇ ਹੋ ਤੁਸੀਂ ਇਹ ਐਡ ਖੋਲੀ ਹੈ ਤੇ ਇਹ JVT ਆ ਗਿਆ ਤੇ ਆ ਗਏ ਸਤੌਜ ਵਾਲੇ ਮਹਾਰਾਜ ਜੀ। ਆ ਤੁਸੀਂ ਉੱਪਰ ਦੇਖ ਲਓ, ਇਹ ਸਾਰਾ ਤੇਲਗੂ ਦੇ ਵਿੱਚ ਹੈ, ਤੇਲਗੂ ਦੇ ਵਿੱਚ ਸਾਡੀ ਐਡ ਜਾ ਰਹੀ ਹੈ। ਕਾਦੀ? ਜ਼ੀਰੋ ਬਿਜਲੀ ਬਿੱਲ ਦੀ। ਉਹ ਭਲਿਓ ਮਾਨਸੋ, ਪੰਜਾਬ ਦੇ ਵਿੱਚ ਐਡ ਦੇ ਲਓ ਯਾਰ, ਪੰਜਾਬ ਦੇ ਲੋਕਾਂ ਨੂੰ ਦੱਸ ਦੋ ਵੀ ਤੁਸੀਂ ਬਿਜਲੀ ਫ੍ਰੀ ਕਰਤੀ, ਜ਼ੀਰੋ ਕਰਤੀ। ਉਹ ਤੇਲਗੂ ਵਾਲਿਆਂ ਨੂੰ ਦੱਸਣ ਦੀ ਕੀ ਲੋੜ ਹੈ? ਆ ਕੱਢ ਕੇ ਦੇਖ ਲਓ ਬਾਈ, ਜਿਹੜੇ ਦੇਖ ਰਹੇ ਨੇ, ਜਿਹੜੇ ਪੜ੍ਹੇ ਲਿਖੇ ਲੋਕ ਨੇ, ਆ ਦਾ JVT ਭਰ ਕੇ ਦੇਖ ਲਿਓ। ਇਸ ਬੰਦੇ ਦੀਆਂ 4 ਵੈਬਸਾਈਟਾਂ ਨੇ ਤੇ ਚਾਰੇ ਵੈਬਸਾਈਟਾਂ ਤੇ ਅੱਜ ਐਡ ਸ਼ੁਰੂ ਹੋ ਗਈ ਹੈ ਦੁਬਾਰੇ ਨਵੀਂ। ਕਾਦੀ? ਆ ਬਿਜਲੀ ਦੇ ਬਿੱਲਾਂ ਵਾਲੀ। ਆ ਦੇਖ ਸਕਦੇ ਹੋ, ਬਿਜਲੀ ਦੇ ਬਿੱਲਾਂ ਵਾਲੀ ਐਡ ਸ਼ੁਰੂ ਹੋ ਗਈ ਹੈ ਤੇ ਇਹਦਾ ਮੈਂ ਤੁਹਾਨੂੰ ਰੁਪਈਏ ਦੱਸੂਗਾ ਸਾਰੇ ਕਿੰਨੇ ਜਾਂਦੇ ਆ। ਜਾਂ ਫਿਰ ਜਿਹੜੇ ਇਸ ਜਨ ਸੰਪਰਕ ਜਿਹੜਾ ਇਹ ਮਹਿਕਮਾ, ਇਹਦੇ ਅਫਸਰ ਨੇ ਜਾਂ ਇਹਦਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਹੈ, ਸਾਡੇ ਨਾਲ ਟੇਬਲ ਤੇ ਬੈਠ ਕੇ ਗੱਲਬਾਤ ਕਰ ਲਈ। ਚੈਲੰਜ ਕਰਦਾ ਮੈਂ, ਝੂਠਾ ਸਾਬਤ ਕਰਕੇ ਦਿਖਾਵਾਂਗੇ, ਝੂਠਾ ਸਾਬਤ। ਉਹ ਕਿਵੇਂ ਪੰਜਾਬ ਦਾ ਪੈਸਾ ਲੁੱਟ ਕੇ ਤੁਸੀਂ ਉਹ ਦੇਈ ਜਾਂਦੇ ਹੋ ਆ ਯੂਪੀ ਬਿਹਾਰ ਵਾਲਿਆਂ ਨੂੰ ਯਾਰ। ਉਹ ਪੰਜਾਬ ਕੋਈ ਇਹੋ ਜਿਹੀ ਚੀਜ਼ ਆ ਵੀ ਯਾਰ ਹਰੇਕ ਬੰਦਾ ਲੁੱਟ ਕੇ ਲੈ ਜਾਏ ਯਾਰ? ਤੁਸੀਂ ਖੇਡਾਂ ਬਣਾ ਰੱਖਿਆ। ਕਦੇ ਤੂੰ ਮਜੀਠੀਏ ਦੇ ਘੋੜਿਆਂ ਦੀ ਗੱਲ ਕਰਨ ਲੱਗਿਆ ਨਾ, ਕਦੇ ਬਾਦਲਾਂ ਨਹਿਰਾਂ ਦੀ ਗੱਲ। ਉਹ ਯਾਰ ਆਹ ਇਹਦੀ ਤਾਂ ਗੱਲ ਕਰ ਲੈ ਜਿਹੜੇ ਤੇਰੇ ਆਪਦੇ ਆਦਲ ਵਰਗੇ, ਜਿਹੜੇ ਸੈਕਟਰੀਏਟ ਦੇ ਦੂਜੀ ਮੰਜ਼ਿਲ ਤੇ ਬਹਿੰਦੇ ਆ। ਜਿਹੜਾ ਆਦਲ ਤੇਰਾ ਦਿੱਲੀ ਤੋਂ ਲਿਆ ਕੇ ਤੇ ਸਲਾਹਕਾਰ ਲਾਇਆ ਹੋਇਆ ਹੈ, ਮੀਡੀਆ ਸਲਾਹਕਾਰ, ਉਹ ਲੁੱਟ ਲੁੱਟ ਕੇ ਤੇਰਾ ਬੰਦਾ ਪੈਸੇ ਆਪਦੇ ਰਿਸ਼ਤੇਦਾਰ ਵਸ਼ਿਸ਼ਟ ਨੂੰ, ਯੂਪੀ ਦੇ ਬੰਦੇ ਨੂੰ ਐਡਾਂ ਦੇਈ ਜਾਂਦਾ। ਇੱਕ ਦਿਨ ਦਾ 15-15 ਲੱਖ ਰੁਪਇਆ ਜਾ ਰਿਹਾ, ਇੱਕ ਦਿਨ ਦਾ ਕਰੋੜਾਂ ਰੁਪਇਆ ਹੋ ਗਿਆ ਮਹੀਨੇ ਦਾ।
ਉਹ ਯਾਰ ਸ਼ਰਮ ਕਰ ਲੋ ਓਏ। ਓਏ ਪੰਜਾਬ ਨੇ ਤੁਹਾਨੂੰ ਮੰਤਰੀ ਬਣਾਤਾ, ਓਏ ਮੁੱਖ ਮੰਤਰੀ ਬਣਾਤਾ, ਦੋ ਵਾਰੀ ਐਮਪੀ ਬਣਾਤਾ, ਓਏ ਇਹੋ ਜਿਹੇ ਲੋਕ ਫੁੱਦੂ ਏ ਜਿਹੜੇ ਤੇਰੇ ਮਗਰ ਲੱਗੇ ਫਿਰਦੇ ਆ।